ਆਸਾ ਮਹੱਲਾ ਪੰਜਵਾਂ। ਜਾਂ ਪ੍ਰਭ ਕੀ ਹਉ ਚੇਰੁਲੀ, ਸੋ ਸਭ ਤੇ ਊਚਾ, ਸਭ ਕਿਸ ਤਾਂ ਕਾ ਕਾਂਢੀਐ, ਥੋਰਾ ਅਰ ਮੂਚਾ। ਜੀ ਪ੍ਰਾਨ ਮੇਰਾ ਧਨੋ, ਸਾਹਿਬ ਕੀ ਮਨੀਆਂ, ਨਾਮ ਜਿਸੈ ਕੈ ਉਜਲੀ, ਤਿਸ ਦਾਸੀ ਗਨੀਆਂ। ਰਹਾਉ। ਵੇ ਪਰਵਾਹੋ ਆਨੰਦ ਮੈਂ, ਨਾਉ ਮਾਣਕ ਹੀਰਾ, ਰੱਜੀ ਧਾਈ ਸਦਾ ਸੁਖ, ਜਾ ਕਾ ਤੂੰ ਮੀਰਾ। ਸਖੀ ਸਹੇਰੀ ਸੰਗ ਕੀ ਸਮਤ ਦਿਰੜਾਵੋ, ਸੇਵੋ ਸਾਧੂ ਭਾਉ ਕਰ, ਤਉ ਨਿਧ ਹਰ ਪਾਵੋ। ਸਗਲੀ ਦਾਸੀ ਠਾਕੁਰੈ, ਸਭ ਕਹਤੀ ਮੇਰਾ, ਜਿਸੈ ਸ਼ਿੰਗਾਰੇ ਨਾਨਕਾ, ਤਿਸ ਸੁਖੈ ਬਸੇਰਾ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹੋ ਅਚਾਰਾ ਸਿਖਰੀ, ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨਾ ਪੇਖਰੀ। ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ, ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲਹਿ ਸੰਗਰੀ। ਰਹਾਉ। ਭਰਤਾ ਕਹਿ ਸੁਮਾਨੀਐ, ਇਹੋ ਸ਼ਿੰਗਾਰ ਬਣਾਏ ਰੀ, ਦੂਜਾ ਭਾਉ ਵਿਸਾਰੀਐ, ਇਹੋ ਤੰਬੋਲਾ ਖਾਏ ਰੀ। ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤਉ ਭੇਟੈ ਹਰ ਰਾਏ ਰੀ। ਤਿਸ ਹੀ ਚੱਜ ਸ਼ਿੰਗਾਰ ਸਭ, ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ। ਆਸਾ ਮਹੱਲਾ ਪੰਜਵਾਂ। ਦੀਗਣ ਡੋਲਾ ਤਉ ਲਉ, ਜੋ ਮਨ ਕੇ ਭਰਮਾ, ਭਰਮ ਕਾਟੇ ਗੁਰ ਆਪਣੈ, ਪਾਏ ਬਿਸਰਾਮਾ। ਓਏ ਬਿਖਾਦੀ ਦੋਖੀਆ, ਤੇ ਗੁਰ ਤੇ ਹੂਟੇ, ਹਮ ਛੂਟੇ ਅਬ ਉਨਾ ਤੇ, ਹੋਏ ਹਮ ਤੇ ਛੂਟੇ। ਰਹਾਉ। ਮੇਰਾ ਤੇਰਾ ਜਾਣਤਾ, ਤਬ ਹੀ ਤੇ ਬੰਦਾ, ਗੁਰ ਕਾਟੀ ਅਗਿਆਨਤਾ, ਤਬ ਛੁਟਕੇ ਫੰਦਾ। ਜਬ ਲਗ ਹੁਕਮ ਨ ਬੂਝਤਾ, ਤਬ ਹੀ ਲੋ ਦੁਖੀਆ, ਗੁਰ ਮਿਲ ਹੁਕਮ ਪਛਾਣਿਆ, ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਣ ਦੋਖੀਆ, ਨਾ ਹੀ ਕੋ ਮੰਦਾ, ਗੁਰ ਕੀ ਸੇਵਾ ਸੇਵਕੋ, ਨਾਨਕ ਖਸਮੈ ਬੰਦਾ। ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਘਣਾ, ਹਰ ਕੀਰਤਨ ਗਾਉ, ਗ੍ਰਹਿ ਨਿਵਾਰੇ ਸਤਿਗੁਰੂ, ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ, ਸਦ ਸਦ ਬਲ ਜਾਉ। ਗੁਰੂ ਵਿਟੋਂ ਹਉ ਵਾਰਿਆ, ਜਿਸ ਮਿਲ ਸੱਚ ਸੁਆਉ। ਰਹਾਉ। ਸਗੁਨ ਅਪ ਸਗੁਨ ਤਿਸ ਕੋ ਲੱਗਹਿ, ਜਿਸ ਚੀਤ ਨਾ ਆਵੈ।
ਤਿਸ ਜਮ ਨੇੜ ਨਾ ਆਵਈ, ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਭੈ ਬਿਨਸੇ ਭ੍ਰਮ ਮੋਹ ਗਏ, ਕੋ ਦਿਸੈ ਨਾ ਬੀਆ। ਨਾਨਕ ਰਾਖੇ ਪਾਰ ਬ੍ਰਹਮ, ਫਿਰ ਦੂਖ ਨਾ ਥੀਆ। ਆਸਾ ਘਰ ਨੌਵਾਂ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵਉ ਚਿਤਵ ਸਰਬ ਸੁਖ ਪਾਵਉ, ਆਗੈ ਭਾਵਉ ਕੇ ਨਾ ਭਾਵਉ। ਏਕ ਦਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵੋ। ਹਉ ਮਾਂਗੋ ਆਨ ਲਜਾਵੋ, ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਵੋ ਰਹਾਉ। ਊਠੋਂ ਬੈਸੋਂ ਰਹਿ ਭੇ ਨਾ ਸਾਕੋ, ਦਰਸ਼ਨ ਖੋਜ ਖਜਾਵੋ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸੰਤ ਕੁਮਾਰ, ਤਿਨ ਕੋ ਮਹਿਲ ਦੁਲ ਭਾਵੋ। ਅਗਮ ਅਗਮ ਅਗਾਧ ਬੋਧ, ਕੀਮਤ ਪਰੈ ਨਾ ਪਾਵੋ। ਤਾਕੀ ਸਰਨ ਸਤ ਪੁਰਖ ਕੀ, ਸਤਿਗੁਰ ਪੁਰਖ ਧਿਆਵੋ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ, ਕਾਟਿਓ ਬੰਦ ਗਰਾਵੋ। ਕਹੋ ਨਾਨਕ ਜੋ ਸਾਧ ਸੰਗ ਪਾਇਓ, ਤਉ ਫਿਰ ਜਨਮ ਨਾ ਆਵੋ। ਆਸਾ ਮਹੱਲਾ ਪੰਜਵਾਂ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚੱਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਵਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦੀਓ, ਮੈਂ ਇਹੋ ਆਧਾਰੀ ਰਹਾਉ। ਦੂਖਨ ਗਾਵੋ ਸੁਖ ਭੀ ਗਾਵੋ, ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ। ਦਿਨ ਭੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਸਤ ਸੰਗਤ ਮੈਂ ਬਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਜਨ ਨਾਨਕ ਕੋ ਇਹੋ ਦਾਨ ਦੇਹੋ ਪ੍ਰਭ, ਪਾਵੋ ਸੰਤ ਰੇਨ ਉਰ ਧਾਰੀ। ਸਰਵਨੀ ਕਥਾ ਨੈਣ ਦਰਸ ਪੇਖੋਂ, ਮਸਤਕ ਗੁਰ ਚਰਨਾਰੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸਨੋ ਤੂੰ ਅਸਥਰ ਕਰ ਮਾਨਹਿ, ਤੇ ਪਾਹੁਨ ਦੋ ਦਾਹਾ। ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ, ਸਭ ਮਿਥਿਆ ਅਸਨਾਹਾ। ਰੇ ਮਨ ਕਿਆ ਕਰਹਿ ਹੈ ਹਾਹਾ। ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ ਰਾਮ ਭਜਨ ਲੈ ਲਾਹਾ। ਰਹਾਉ। ਜੈਸੇ ਬਸਤਰ ਦੇਹ ਓਢਾਨੇ, ਦਿਨ ਦੋਏ ਚਾਰ ਪੁਰਾਹਾ। ਭੀਤ ਉਪਰੇ ਕੇਤਕ ਧਾਈਐ, ਅੰਤ ਔਰ ਕੋ ਆਹਾ। ਜੈਸੇ ਅੰਬ ਕੁੰਡ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਆਵ ਗਿਆ ਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹਾ। ਰੇ ਮਨ ਲੇਖੈ ਚਾਲਹਿ, ਲੇਖੈ ਬੈਸਹਿ, ਲੇਖੈ ਲੈਂਦਾ ਸਾਹਾ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਟਾਹਾ। ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਤ ਤੇ ਭਈ ਸੀਦਰੀ, ਦੂਤ ਦੁਸ਼ਟ ਸਜਨਈ। ਅੰਧਕਾਰ ਮਹਿ ਰਤਨ ਪਰਗਾਸਿਓ, ਮਲੀਨ ਬੁੱਧ ਹਸ਼ਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ। ਸਤਿਗੁਰ ਮਿਲੀ। ਰਹਾਉ। ਮੋਹਿ ਕਿਰਪਨ ਕੋ ਕੋਇ ਨਾ ਜਾਣਤ, ਸਗਲ ਭਵਨ ਪ੍ਰਗਟਈ। ਸੰਗ ਬੈਠਨੋ ਕਹੀਂ ਨਾ ਪਾਵਤ, ਹੁਣ ਸਗਲ ਚਰਨ ਸੇਵੀ। ਆੜ ਆੜ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਏਕ ਬੋਲ ਭੀ ਖਬਤੋ ਨਾਹੀ, ਸਾਧ ਸੰਗਤ ਸੀਤ ਲਈ। ਏਕ ਜੀਹੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰਿਯੋ, ਜਨ ਨਾਨਕ ਹਰ ਸਰਣਈ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਸਸਤ ਵਖਰ ਤੂੰ ਕਿਨਹਿ ਨਾਹੀ, ਪਾਪੀ ਬਾਂਧਾ ਰੇ ਨਾਇਆ। ਸਤਿਗੁਰ ਤੇਰੀ ਆਸਾਇਆ, ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ। ਮੈਂ ਏਹਾ ਓਟਾਇਆ। ਰਹਾਉ। ਗੰਦਣ ਵਹਿਣ ਸੁਣਹਿ ਉਰਝਾਵਹਿ, ਨਾਮ ਲੈਤ ਅਲਕਾਇਆ। ਨਿੰਦ ਚਿੰਦ ਕੋ ਬਹੁਤ ਅਮਾਹਿਓ, ਬੂਜੀ ਉਲਟਾਇਆ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹੇ ਹਰ ਘਾਇਆ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਸ਼ੋਹਾਇਆ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰ ਨਾਇਆ। ਨਾਨਕ ਆਹੇ ਸਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਆਸਾ ਮਹੱਲਾ ਪੰਜਵਾਂ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਂਧੇ। ਜਹ ਜਾਨੋ ਸੋ ਚੀਤ ਨਾ ਆਵੈ, ਅਹੰ ਬੁੱਧ ਭਏ ਆਂਧੇ। ਮਨ ਬੈਰਾਗੀ ਕਿਉ ਨਾ ਅਰਾਧੇ, ਕਾਚ ਕੋਠਰੀ ਮਾਹੇ ਤੂੰ ਬਸਤਾ। ਸੰਗ ਸਗਲ ਬਿਖੈ ਕੀ ਬਿਆਦੇ। ਰਹਾਉ। ਮੇਰੀ ਮੇਰੀ ਕਰਤ ਦਿਨ ਰੈਨ ਬਿਹਾਵੈ, ਪਲ ਖਿਨ ਸੀਜੈ ਅਰਜਾਦੇ। ਜੈਸੇ ਮੀਠੈ ਸਾਧ ਲੁਭਾਏ, ਝੂਠ ਧੰਦ ਦੁਰਗੰਧੇ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਦੇ। ਦੀਪ ਭਵਾਰੀ ਪੁਰਖ ਬਧਾਤੈ, ਬਹੁਰ ਬਹੁਰ ਜਨਮਾਧੇ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤਉ ਗੁਰ ਮਿਲ ਸਭ ਸੁਖ ਲਾਧੇ। ਕਹੋ ਨਾਨਕ ਦਿਨ ਰੈਣ ਧਿਆਵੋ, ਮਾਰ ਕਾਢੀ ਸਗਲ ਉਪਾਦੇ। ਇਉ ਜਪਿਓ ਭਾਈ ਪੁਰਖ ਬਧਾਤੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ। ਆਸਾ ਮਹੱਲਾ।